ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਤੇ ਜਨਰਲ ਸਕੱਤਰ ਅਰੁਣ ਖੰਨਾ ਦੀ ਅਗਵਾਈ ਹੇਠ ਗਿਰੀਰਾਜ ਜੀ ਨੂੰ ਛਪੰਨ ਭੋਗ ਲਗਾਏ ਗਏ। ਇਸ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਿਰਕਤ ਕੀਤੀ ਅਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਪ੍ਰਸ਼ਾਦ ਵੀ ਵੰਡਿਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਐਸਾ ਹੈ, ਅੱਜ ਗੁਰ ਦੀਵਾਲੀ ਦੇ ਦੂਜੇ ਦਿਨ ਗੋਵਰਧਨ ਪੂਜਾ ਦਾ ਦਿਨ ਹੁੰਦਾ ਹੈ। ਭਗਵਾਨ ਕ੍ਰਿਸ਼ਨ ਨਾਲ ਜੁੜੀ ਇਹ ਬਹੁਤ ਹੀ ਇੱਕ ਚਿਰ ਸਮਰਨੀय ਘਟਨਾ ਹੈ। ਗੋਵਰਧਨ ਪਰਬਤ ਜੀ ਦੀ ਪੂਜਾ ਹੁੰਦੀ ਹੈ। ਭਗਵਾਨ ਨੇ ਆਪਣੀ ਛੋਟੀ ਚੀਚੀ ਉਂਗਲੀ ਦੇ ਉੱਤੇ ਧਾਰਨ ਕੀਤਾ ਸੀਗਾ। ਇੱਕ ਵਾਰ ਜਿਹੜਾ ਭਗਵਾਨ ਨੇ ਪ੍ਰਸ਼ਨ ਕੀਤਾ ਆਪਣੇ ਮਾਤਾ ਜੀ ਨੂੰ ਕਿ ਜੀ, ਅਸੀਂ ਇੰਦਰ ਜੀ ਦੀ ਪੂਜਾ ਕਰਦੇ ਹਾਂ। ਉਹ ਕਹਿੰਦੇ, ਇੰਦਰ ਜੀ ਪੂਜਾ ਕਿਉਂ ਕਰਨੇ ਆ? ਜਿਸ ਤਰ੍ਹਾਂ ਵੀ ਬੱਚੇ ਕਰਦੇ ਵੀ ਪੂਜਾ ਕਿਉਂ ਕਰਨੀ? ਉਹਨਾਂ ਨੇ ਕਿਹਾ, ਜੀ ਇੰਦਰ ਦੇਵਤਾ ਬਾਰਿਸ਼ ਕਰਦੇ ਹੈ ਤੇ ਬਾਰਿਸ਼ ਕਰਕੇ ਤੇ ਸਾਡੀਆਂ ਖੇਤੀ ਖੇਤੀ ਹੁੰਦੀ ਹੈ, ਸਾਡੇ ਫਸਲਾਂ ਉੱਗਦੀਆਂ। ਤੇ ਉਹਨਾਂ ਨੇ ਕਿਹਾ ਕਿ ਜੇ ਇਹ ਤਾਂ ਇੰਦਰ ਭਗਵਾਨ ਨੇ ਤਾਂ ਉਹਨਾਂ ਦਾ ਕੰਮ ਹੀ ਹੈ, ਉਹਨਾਂ ਦਾ ਕਰਤੱਵ ਹੈ, ਸਾਨੂੰ ਤਾਂ ਗੋਵਰਧਨ ਜੀ ਦੀ ਪੂਜਾ ਕਰਨੀ ਚਾਹੀਦੀ ਹੈ, ਜਿੱਥੇ ਸਾਰਾ ਦਿਨ ਤਿੰਨ ਸੌ ਪੈਂਹਠ ਦਿਨ ਸਾਰਾ ਸਾਲ ਸਾਡੀਆਂ ਗਾਵਾਂ ਚੜ੍ਹਦੀਆਂ। ਉਹਨਾਂ ਦੇ ਕਹਿਣ ਤੇ ਤੇ ਉਹਨਾਂ ਨੇ ਗੋਵਰਧਨ ਜੀ ਦੀ ਪੂਜਾ ਸ਼ੁਰੂ ਕਰਤੀ ਤੇ ਇੰਦਰ ਦੇਵਤਾ ਨੂੰ ਘਮੰਡ ਹੋ ਗਿਆ ਕਿ ਹੈਂ, ਇਹ ਗੱਲ ਹੈ, ਤੇ ਉਹਨਾਂ ਨੇ ਅਤੀਵ੍ਰਿਸ਼ਟੀ ਸ਼ੁਰੂ ਕਰਤੀ, ਜਿਸ ਤਰ੍ਹਾਂ ਬਾਰਿਸ਼, ਪਾਣੀ, ਤੂਫਾਨ ਸ਼ੁਰੂ ਕਰਤਾ ਕਿ ਵੀ ਮੈਂ ਦੇਖਣਾ ਹੁਣ ਮੈਂ ਆਪਣਾ ਵੀ ਇਹਨਾਂ ਨੂੰ ਕਰਾਮਾਤ ਦਿਖਾਵਾਂ। ਭਗਵਾਨ ਤਾਂ ਸਵੈਮ ਵਿਸ਼ਨੂੰ ਦੇ ਅਵਤਾਰ ਸੀਗੇ, ਉਹਨਾਂ ਨੂੰ ਤਾਂ ਸਭ ਪਤਾ ਸੀਗਾ। ਔਰ ਉਹਨਾਂ ਨੇ ਭਗਵਾਨ ਨੇ ਗੋਵਰਧਨ ਪਰਬਤ ਉਠਾਇਆ ਇੱਕ ਉਂਗਲੀ ਤੇ, ਨਾਲ ਸਭ ਉਹਨਾਂ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਲਾਠੀਆਂ ਦੇ ਨਾਲ ਜਿਹੜਾ ਹੈ ਉਹ ਚੁੱਕ ਦਿੱਤਾ। ਜਿਸ ਵੇਲੇ ਉਹ ਕੋਈ ਅਸਰ ਨਾ ਹੋਇਆ, ਸੱਤ ਦਿਨ ਜਿਹੜਾ ਹੈ ਉਹ ਹਫਤਾ ਜਿਹੜਾ ਹੈ ਉਹ ਚੱਲਦਾ ਰਿਹਾ। ਤੇ ਬ੍ਰਹਮਾ ਜੀ ਨੇ ਇੰਦਰ ਦੇਵਤਾ ਨੂੰ ਸਮਝਾਇਆ ਕਿ ਭਗਵਾਨ ਕ੍ਰਿਸ਼ਨ ਖਿਮਾ ਮੰਗੀ। ਫਿਰ ਉਸ ਦਿਨ ਤੋਂ ਬਾਅਦ ਜਿਹੜਾ ਹੈ ਭਗਵਾਨ ਨੇ ਜਿਹੜਾ ਹੈ ਉਹ ਉੱਥੇ ਥੱਲੇ ਰੱਖ ਦਿੱਤਾ ਗੋਵਰਧਨ ਪਰਬਤ ਨੂੰ, ਔਰ ਉਸ ਦਿਨ ਹੁਕਮ ਕੀਤਾ ਕਿ ਸਭ ਲੋਕ ਗੋਵਰਧਨ ਜੀ ਦੀ ਪੂਜਾ ਕਰਿਆ ਕਰਨ।